ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬੱਛੋਆਣਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਾਂ ਨੇ ਦਸਤਾਰ ਸਿਖਲਾਈ ਕੈਂਪ ਜਿਹੜਾ ਲਗਾਇਆ ਹੋਇਆ ਗਾ। ਸੋ ਪੱਚੀ ਦਸੰਬਰ ਤੋਂ ਲੈ ਕੇ ਹੁਣ ਤੱਕ ਤਾਂ ਆਪਣਾ ਕੈਂਪ ਆ ਜਿਹੜਾ ਸਤਾਰ੍ਹਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈਗਾ। ਸੋ ਅਸੀਂ ਗੱਲ ਕਰਦੇ ਹਾਂ ਜੀ, ਜਿਹੜੇ ਸਾਡੇ ਰੋਜ਼ ਦੇ ਨੌਜਵਾਨ ਦਸਤਾਰ ਸਿੱਖਣ ਆਉਂਦੇ ਸੀਗੇ, ਸੋ ਕੈਂਪ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਗਈ ਸੀਗੀ। ਉਹ ਦਿੱਕਤ ਕੀ ਆਈ ਸੀਗੀ ਕਿ ਲਾਈਟ ਦਾ ਹਰ ਰੋਜ਼ ਇਸ ਸਮੇਂ ਕੱਟ ਲੱਗ ਜਾਂਦਾ ਸੀਗਾ, ਜਿਸ ਕਰਕੇ ਨੌਜਵਾਨ ਭਰਾ ਆਉਂਦੇ ਸੀਗੇ ਅਤੇ ਸਾਡੇ ਕੋਲ ਲਾਈਟ ਦਾ ਪ੍ਰਬੰਧ ਨਹੀਂ ਸੀਗਾ, ਅਤੇ ਨੌਜਵਾਨ ਭਰਾ ਆਉਂਦੇ ਸੀਗੇ ਅਤੇ ਉਸ ਮੌਕੇ ਵਾਪਸ ਹੋ ਜਾਂਦੇ ਸੀਗੇ। ਸੋ ਹੁਣ ਉਹਨਾਂ ਨੌਜਵਾਨ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਆਪਣਾ ਜਿਹੜਾ ਲਾਈਟ ਦਾ ਪ੍ਰਬੰਧ ਹੈਗਾ ਆਪਣੇ ਕੋਲੇ, ਕੱਟ ਲੱਗੇ ਘੰਟੇ ਦਾ ਲੱਗੇ, ਦੋ ਘੰਟਿਆਂ ਦਾ ਲੱਗੇ, ਜਿੰਨਾ ਸਮਾਂ ਕੱਟ ਲੱਗੇ, ਕੋਈ ਆਪਾਂ ਨੂੰ ਕੱਟ ਦੇ ਨਾਲ ਮਤਲਬ ਨਹੀਂ ਹੈਗਾ, ਆਪਣੇ ਕੋਲੇ ਪ੍ਰਬੰਧ ਹੈਗਾ। ਸੋ ਆਪਾਂ ਉਹਦਾ ਪ੍ਰਬੰਧ ਕਰ ਲਿਆ ਸਾਰੇ ਇਹਨਾਂ ਨੌਜਵਾਨ ਭਰਾਵਾਂ ਦੇ ਸਹਿਯੋਗ ਦੇ ਨਾਲ। ਸੋ ਬੇਨਤੀ ਆ ਕਿ ਕੈਂਪ ਦੇ ਵਿੱਚ ਉਸੇ ਤਰ੍ਹਾਂ ਹਾਜ਼ਰ ਹੋਇਆ ਕਰੋ ਰੂਟੀਨ ਦੇ ਵਿੱਚ, ਰੋਜ਼ ਉਸੇ ਟਾਈਮ ਆਪਣਾ ਛੇ ਵਜੇ ਤੋਂ ਸ਼ੁਰੂ ਹੋ ਜਾਂਦਾ ਕੈਂਪ। ਆਪਾਂ ਸਮਾਂ ਲਾਉਂਦੇ ਹਾਂ ਘੱਟੋ ਘੱਟ ਅੱਠ, ਸਵਾ ਅੱਠ, ਸਾਢੇ ਅੱਠ ਵੀ ਆਪਣੇ ਤੱਕ ਆਪਾਂ ਨੂੰ ਹੋ ਜਾਂਦੇ ਨੇ ਇੱਥੋਂ ਜਾਂਦਿਆਂ ਨੂੰ, ਕਦੇ ਕਦੇ ਥੋੜ੍ਹਾ ਦਸ ਵੀਹ ਮਿੰਟ ਹੋਰ ਵੀ ਉੱਪਰ ਹੋ ਜਾਂਦੇ ਨੇਗੇ। ਅਤੇ ਇਹੀ ਆਪਾਂ ਅਪੀਲ ਕਰਦੇ ਹਾਂ ਨੌਜਵਾਨ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਤੁਸੀਂ ਇੱਥੇ ਆਓ ਅਤੇ ਆ ਕੇ ਦਸਤਾਰ ਬੰਨ੍ਹਣੀ ਸਿੱਖੋ, ਕਿਉਂਕਿ ਕੁਛ ਕੁ ਮੁਸ਼ਕਿਲ ਆਪਾਂ ਨੂੰ ਆਈ ਹੈਗੀ, ਉਹ ਵੀ ਲਾਈਟ ਦੀ ਵਜ੍ਹਾ ਕਰਕੇ ਆਈ ਆ। ਕੱਟ ਲੱਗਦੇ ਜਿਹੜੇ ਉਹ ਅੱਧੇ ਅੱਧੇ ਪੌਣੇ ਪੌਣੇ ਘੰਟੇ ਦੇ, ਕਦੇ ਕਦੇ ਕੱਟ ਲੰਮਾ ਸਮਾਂ ਵੀ ਵਗ ਜਾਂਦਾ ਗਾ, ਜਿਸ ਕਰਕੇ ਉਹੀ ਆਪਣਾ ਟਾਈਮ ਹੁੰਦਾ ਸੀਗਾ ਦਸਤਾਰ ਸਿੱਖਣ ਦਾ, ਸਜਾਉਣ ਦਾ, ਉਹੀ ਟਾਈਮ ਕੱਟ ਲੱਗ ਜਾਂਦਾ ਸੀਗਾ ਅਤੇ ਐਵੇਂ ਦਿੱਕਤ ਆਉਂਦੀ ਸੀ। ਅਤੇ ਕੁਛ ਥੋੜ੍ਹਾ ਆਪਾਂ ਨੂੰ ਦਿੱਕਤ ਇਹ ਵੀ ਆਈ ਆ ਕਿ ਜਿਹੜਾ ਠੰਡ ਦਾ ਮੌਸਮ ਚੱਲ ਰਿਹਾ ਹੈਗਾ, ਕਿਉਂਕਿ ਠੰਡ ਜ਼ਿਆਦਾ ਪੈ ਰਹੀ ਹੈਗੀ, ਥੋੜ੍ਹਾ ਆਪਣਾ ਟਾਈਮ ਆ ਜਿਹੜਾ ਉਹ ਛੇ ਕੁ ਵਜੇ ਦਾ ਥੋੜ੍ਹਾ ਆਪਾਂ ਨੂੰ ਵੀ ਲੱਗਦਾ ਗਾ। ਪਰ ਇਸ ਮੌਕੇ ਆਥਣੇ ਨਾ ਸਾਰੇ ਜਿਹੜੇ ਭਰਾ ਕੰਮ ਧੰਦੇ ਹੁੰਦੇ ਨੇ, ਉਹ ਇੱਥੇ ਸਾਰੇ ਇੱਥੇ ਹਾਜ਼ਰ ਹੋ ਜਾਂਦੇ ਨੇ, ਕਿਉਂਕਿ ਕੁਛ ਕੁ ਭਰਾ ਐਵੇਂ ਨੇਗੇ ਜਿਹੜੇ ਕੰਮ ਕਰਦੇ ਨੇਗੇ, ਆਪਣੀ ਘਰ ਦੀ ਕਬੀਲਦਾਰੀ ਚਲਾਉਂਦੇ ਨੇਗੇ, ਜਿਸ ਕਰਕੇ ਆਪਾਂ ਨੂੰ ਇਹ ਚੀਜ਼ਾਂ ਸਾਰੀਆਂ ਨੋਟ ਕਰਕੇ ਆਪਾਂ ਨੇ ਇਹ ਸਮਾਂ ਰੱਖਿਆ ਹੋਇਆ ਹੈਗਾ। ਤਾਂ ਕਰਕੇ ਆਪਾਂ ਜਿਹੜਾ ਸ਼ਾਮ ਦਾ ਸਮਾਂ ਰੱਖਿਆ ਹੋਇਆ ਹੈਗਾ, ਕਿਉਂਕਿ ਕੰਮ ਵੀ ਜ਼ਰੂਰੀ ਹੈਗਾ, ਨਾਲ ਕੁਛ ਭਰਾ ਕਬੀਲਦਾਰ ਨੇ ਅਤੇ ਕਬੀਲਦਾਰੀਆਂ ਘਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹ ਸਾਰਿਆਂ ਚੱਕਣੀਆਂ ਪੈਂਦੀਆਂ ਨੇ। ਸੋ ਜਿਹੜੇ ਵੀ ਭਰਾ ਇੱਥੇ ਜੋ ਵੀ ਪਹੁੰਚਦੇ ਸੀਗੇ, ਉਹਨਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਜ਼ਰੂਰ ਕਿਰਪਾ ਕਰਕੇ ਉਸੇ ਤਰ੍ਹਾਂ ਜਿਵੇਂ ਅੱਜ ਸਾਡੇ ਕੋਲੇ ਨੌਜਵਾਨ ਪਹੁੰਚੇ ਨੇ, ਬੱਚੇ ਪਹੁੰਚੇ ਨੇ, ਇਹ ਬਹੁਤ ਹਰ ਰੋਜ਼ ਦੀ ਹਾਜ਼ਰੀ ਆ, ਇਹ ਇਹਨਾਂ ਦੀ ਰੂਟੀਨ ਦੀ ਹਾਜ਼ਰੀ ਆ ਕਿ ਰੋਜ਼ ਹਾਜ਼ਰ ਹੁੰਦੇ ਨੇ ਇਹ ਭਰਾ। ਅਤੇ ਇਹ ਮਤਲਬ ਲਾਈਟ ਦਾ ਕੱਟ ਲੱਗਦਾ ਸੀ ਜਦੋਂ, ਉਦੋਂ ਵੀ ਇਹ ਦਸਤਾਰ ਇੱਥੇ ਸਜਾ ਕੇ ਲੈ ਕੇ ਜਾਂਦੇ ਸੀਗੇ ਮੋਬਾਇਲ ਦੀਆਂ ਟੋਰਚਾਂ ਲਾ ਲਾ ਕੇ। ਸੋ ਬੜਾ ਵਧੀਆ ਜਜ਼ਬਾ ਇਹਨਾਂ 'ਚ ਦੇਖਣ ਨੂੰ ਮਿਲਿਆ ਸਾਨੂੰ, ਬਹੁਤ ਚੰਗੀ ਗੱਲ ਆ, ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਕਿ ਅਸੀਂ ਮਿਹਨਤ ਕਰ ਰਹੇ ਹਾਂ ਜਿਹੜੀ, ਅਤੇ ਉਹ ਮਿਹਨਤ ਸਾਡੀ ਕਿਤੇ ਨਾ ਕਿਤੇ ਜ਼ਰੂਰ ਇਹ ਮਤਲਬ ਰੰਗ ਲੈ ਕੇ ਆਊਗੀ। ਵਧੀਆ ਮਨ ਨੂੰ ਵੀ ਲੱਗਿਆ, ਤਸੱਲੀ ਹੋ ਗਈ ਮਨ ਨੂੰ, ਕਿਉਂਕਿ ਬੱਚੇ ਸੀ ਇਹ ਟੋਰਚਾਂ ਲਾ ਲਾ ਕੇ ਰੋਜ਼ ਇਹ ਆਪਣੀ ਦਸਤਾਰ ਸਜਾ ਕੇ ਲੈ ਕੇ ਜਾਂਦੇ ਸੀਗੇ ਮੋਬਾਇਲ 'ਤੇ ਟੋਰਚਾਂ ਕਰ ਲਾ ਲਾ ਕੇ। ਸੋ ਚੰਗੀ ਗੱਲ ਆ ਗਈ। ਅਤੇ ਹੋਰ ਵੀ ਭਰਾਵਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਤੁਸੀਂ ਵੀ ਜ਼ਰੂਰ ਉਸੇ ਤਰ੍ਹਾਂ ਹਾਜ਼ਰ ਹੋ। ਜਿਹੜੇ ਭਰਾ ਨਵੀਂ ਨਹੀਂ ਵੀ ਆਏ, ਨਵੇਂ ਭਰਾਵਾਂ ਨੂੰ ਵੀ ਬੇਨਤੀ ਆ ਕਿ ਆਪਾਂ ਦਸਤਾਰ ਸਿਖਲਾਈ ਇੱਕ ਦਸਤਾਰ ਸਜਾਉਣ ਦਾ ਆਪਾਂ ਇੱਕ ਮੁਕਾਬਲਾ ਕਰਾਵਾਂਗੇ। ਜਦੋਂ ਰਵਿਦਾਸ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ ਮਨਾਇਆ ਗਿਆ ਫਰਵਰੀ ਦੇ ਮਹੀਨੇ ਦੇ ਵਿੱਚ, ਤਾਂ ਉੱਥੇ ਆਪਾਂ ਇਹ ਇੱਕ ਮੁਕਾਬਲਾ ਕਰਾ ਕੇ ਇਹਨਾਂ ਦੇ ਵਿੱਚੋਂ ਫਸਟ, ਸੈਕਿੰਡ, ਥਰਡ ਕੱਢਾਂਗੇ ਅਤੇ ਰੋਜ਼ ਹਾਜ਼ਰ ਹੋਣ ਵਾਲੇ ਇਹਨਾਂ ਭਰਾਵਾਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਆਪਾਂ ਮਾਣ ਸਨਮਾਨ ਜਿੰਨਾ ਵੀ ਹੋਇਆ ਆਪਾਂ ਇਹਨਾਂ ਦਾ ਜ਼ਰੂਰ ਕਰਾਂਗੇ। ਅਤੇ ਸਾਡੇ ਕੋਚ ਭਰਾ ਨੇ ਇੱਥੇ, ਉਹ ਵੀ ਪਹੁੰਚਦੇ ਨੇ, ਉਹਨਾਂ ਨੂੰ ਵੀ ਅਸੀਂ ਜ਼ਰੂਰ ਇੱਥੇ ਕੁਛ ਨਾ ਕੁਛ ਆਪਣਾ ਮਾਣ ਸਨਮਾਨ ਇਹਨਾਂ ਨੂੰ ਬਣਦਾ ਜੋ ਵੀ ਸਾਡੇ ਜਿੰਨੇ ਯੋਗ ਅਸੀਂ ਉਹ ਜ਼ਰੂਰ ਕਰਾਂਗੇ। ਤਾਂ ਸਾਰੇ ਭਰਾਵਾਂ ਨੂੰ ਫਿਰ ਤੋਂ ਬੇਨਤੀ ਆ ਇਹੀ ਕਿ ਆਪਣਾ ਕੈਂਪ ਉਸੇ ਤਰ੍ਹਾਂ ਜਾਰੀ ਆ, ਤਾਂ ਕਿਰਪਾ ਕਰਕੇ ਕੈਂਪ ਦੇ ਵਿੱਚ ਜ਼ਰੂਰ ਹਾਜ਼ਰ ਹੋਵੋ। ਸਭ ਦਾ ਧੰਨਵਾਦ ਆ। ਜੋ ਵੀ ਭਰਾ ਵੀਡੀਓ ਨੂੰ ਦੇਖਦੇ ਆ, ਚੈਨਲ ਨੂੰ ਲਾ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਪ੍ਰਬੰਧਕ ਕਮੇਟੀ ਦਾ ਇਹ ਉਪਰਾਲਾ, ਉੱਦਮ ਉਪਰਾਲਾ ਪਿਛਲੇ ਤਿੰਨ ਸਾਲਾਂ ਤੋਂ ਲੈ ਕੇ ਅੱਜ ਤੱਕ, ਤੇਈ ਤੋਂ ਲੈ ਕੇ ਅੱਜ ਤੱਕ ਤਿੰਨ ਸਾਲ ਬਣਦੇ ਆ, ਤਾਂ ਤੁਹਾਨੂੰ ਕਿਵੇਂ ਦਾ ਲੱਗਿਆ? ਸੋ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।